ਇੱਕ ਵਾਰੀ ਨਾ ਇੱਕ ਲੜਕੀ ਜਦੋਂ ਸਹੁਰੇ ਘਰ ਚਲੀ ਗਈ ਵਿਆਹ ਕੇ, ਤਾਂ 5-4 ਦਿਨ ਤਾਂ ਬੜੇ ਪਿਆਰ ਨਾਲ ਲੰਘ ਗਏ ਰੌਣਕ ਮੇਲੇ 'ਚ। ਤੇ ਹੁਣ ਜੇ ਜਿਹੜੀ ਸੀ ਉਹਦੀ ਸੱਸ, ਉਹ ਉਹਦੇ ਸਹੁਰੇ ਨੂੰ ਕਹੇ ਵੀ ਆਹ ਕੰਮ ਕਰਕੇ ਲਿਆ, ਛੇਤੀ ਕਰਕੇ ਲਿਆ, ਉਹ ਕਰ ਲਿਆ। ਤਾਂ ਉਹ ਬੰਦਾ ਬਾਜ਼ਾਰ ਚਲਾ ਗਿਆ ਤੇ ਨੂੰਹ ਜਿਹੜੀ ਸੀ ਉਹਨੇ ਹੌਸਲਾ ਕਰਕੇ ਸੱਸ ਨੂੰ ਕਹਿਣ ਲੱਗੀ, "ਮਾਂ ਜੀ, ਤੁਸੀਂ ਪਾਪੇ ਨੂੰ ਝਾੜ ਦਿੰਦੇ ਹੋ ਗੱਲ ਗੱਲ ਤੇ, ਤੁਸੀਂ ਡਰਦੇ ਨਹੀਂ ਪਾਪਾ ਕੋਲ? ਤੇ ਇਹ ਕਰ ਮੈਂ ਵੀ ਤੁਹਾਡੇ ਪੁੱਤ ਕੋਲ ਨਾ ਡਰਿਆ ਕਰਾਂ ਫਿਰ?" ਕਹਿੰਦੀ, "ਲੈ, ਇਹਨਾਂ ਕੋਲ, ਬੰਦਿਆਂ ਕੋਲ ਕਾਹਦਾ ਡਰਨਾ? ਓਏ ਆਪਾਂ ਸ਼ੇਰਨੀਆਂ ਹੁੰਦੀਆਂ। ਵੇਖ, ਤੇਰਾ ਪਾਪਾ ਜਦੋਂ ਮੈਨੂੰ ਲੈਣ ਗਿਆ ਸੀ ਨਾ, 50 ਬੰਦੇ ਬਰਾਤ ਦੇ ਲੈ ਕੇ ਗਿਆ ਸੀ ਤੇ ਮੈਂ ਸ਼ੇਰਨੀ ਇਕੱਲੀ ਆਈ ਹਾਂ। ਇਸੇ ਤਰ੍ਹਾਂ ਤੂੰ ਸ਼ੇਰਨੀ ਹੈ, ਤੂੰ ਵੀ ਇਕੱਲੀ ਆਈ ਹੈ। ਆਪਾਂ ਸ਼ੇਰਨੀਆਂ ਨੂੰ ਇਹਨਾਂ ਕੋਲ ਡਰਨ ਦੀ ਕੀ ਲੋੜ ਹੈ?" ਦੋਸਤੋ, ਜੇ ਸਾਡੀ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਧੰਨਵਾਦ।